ਅੱਠ ਸੌ ਪਚਵੰਜਾ ਵੀਰੇ, ਦੋ ਸਪੀਡ ਫੋਰ ਬਾਈ ਫੋਰ, ਦੋ ਹਜ਼ਾਰ ਉੱਨੀ ਮਾਡਲ ਆ ਬਾਈ ਇਹ।
ਠੀਕ ਹੈ, ਠੀਕ। ਇਹ ਉੱਨੀ ਮਾਡਲ ਆ, ਪੰਜਾਹ ਪੰਜਾਹ ਡੀ ਜੌਂਡੀਅਰ, ਚੌਦਾਂ ਮਾਡਲ
ਹਾਂ ਹਾਂ, ਦੋ ਹਜ਼ਾਰ ਚੌਦਾਂ ਮਾਡਲ ਆ ਜੀ। ਚਾਰੇ ਟਾਇਰ ਨਾਲ ਦੇ ਆ, ਮੁਰਲੇ ਹੋਣਗੇ ਅੱਧੇ ਕੁ ਪਚਵੰਜਾ ਪੈਸੇ, ਪਿਛਲੇ ਪੰਤਾਲੀ ਕੁ ਪੈਸੇ ਆ। ਇਹ ਹੈਗਾ ਵੀਰੇ ਉੱਨੀ ਸੌ ਨੜਿਨਵੇਂ ਮਾਡਲ।
ਮਾਡਲ ਠੀਕ ਹੈ ਜੀ।
ਇਹ ਵੀ ਸਾਰਾ ਓਰੀਜਨਲ ਆ ਟਰੈਕਟਰ।
ਇਹ ਵੀ ਆਲ ਓਰੀਜਨਲ ਹੈ।
ਇਹਨਾਂ ਦੇ ਹਾਂ ਰੰਗ 'ਚ ਥੋੜੀ ਜਿਹੀ ਪ੍ਰੋਬਲਮ ਆਈ ਸੀ, ਰੰਗ ਇਹਨਾਂ ਦਾ ਨਹੀਂ ਵਧੀਆ ਆਇਆ ਜ਼ਿਆਦਾ ਹੁੰਦਾ।
ਹਾਂਜੀ, ਰੰਗ ਵੈਸੇ ਇਹਨਾਂ ਦੇ ਜਿੰਨੇ ਵੀ ਸਾਰਿਆਂ ਦੇ ਆਹੀ ਹਾਲ ਆ ਜੀ।
ਰੰਗ ਸਾਰਿਆਂ ਦੇ ਹੀ ਉੱਡ ਜਾਂਦੇ ਆ ਰੰਗ। ਹਾਂ, ਉਹ ਬਾਡੀ ਬੂਡੀ ਤੇ ਰੰਗ ਬਹੁਤ ਵਧੀਆ, ਮਗਰਾਟ ਪੂਰੇ ਵਧੀਆ ਨੇ।
ਹਾਂਜੀ ਹਾਂਜੀ।
ਤੇ ਇਹ ਆ ਗਿਆ ਪੰਜ ਸੌ ਪਚਾਸੀ।
ਪੰਜ ਸੌ ਪੰਜ ਸੌ ਪਚਾਸੀ।
ਹਾਂਜੀ, ਉੱਨੀ ਸੌ ਨੜਿਨਵੇਂ ਮਾਡਲ ਆ, ਚਾਰੇ ਟਾਇਰ ਨਵੇਂ ਆ ਗੁੱਡੀਅਰ ਦੇ, ਡਬਲ ਕਲੈਚ ਆ ਬਈ ਇਹ।
ਠੀਕ ਹੈ ਜੀ। ਇਹ ਡਬਲ ਕਲੱਚ ਹੋਇਆ ਬਾਈ।
ਹਾਂਜੀ, ਡਬਲ ਕਲੈਚ।
ਇੱਕ ਸੌ ਚੁਰਾਨਵੇਂ ਮਾਡਲ ਇੱਕ ਹੋਰ ਫੋਰਡ ਆ ਗਿਆ।
ਛੱਤੀ ਸੌ ਫੋਰਡ। ਹਾਂਜੀ, ਪਿਛਲੇ ਟਾਇਰ ਹੈਗੇ ਆ ਨੱਬੇ ਪੈਸੇ, ਹੁਣ ਪਚਾਸੀ ਪੈਸੇ, ਤੇ ਅਗਲੇ ਘਸੇ ਜਿਹੇ ਆ, ਇਹ ਪਾਉਣੇ ਸੀ ਅਸੀਂ ਬਾਈ, ਦੇਖਦੇ ਆ ਸ਼ਾਇਦ ਪਾ ਵੀ ਦਈਏ।
ਹਾਂ ਜੀ, ਹਾਂ ਜੀ। ਠੀਕ ਹੈ, ਠੀਕ।
ਤੇ ਇੰਜਣ ਗੇਅਰ ਦਾ ਪੂਰਾ ਵਧੀਆ ਇਹ ਵੀ ਵੀਰੇ, ਚੁਰਾਨਵੇਂ ਮਾਡਲ ਆ, ਫਸਟ ਓਨਰ ਟਰੈਕਟਰ ਆ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਜਨਵਰੀ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਆ ਦਿੱਤੋਪੁਰ ਅੱਡੇ ਦੇ ਵਿੱਚ। ਉਰੇ ਉਹਨਾਂ ਨਾਲ ਵੀਰ ਨੇ, ਵੀਰ ਉਹਨਾਂ ਦਾ ਪਹਿਲੇ ਵਾਲੇ ਚੈਨਲ ਤੇ ਵੀਡੀਓ ਆਈ ਹੋਈ ਹੈ ਵੀਰ ਉਹਨਾਂ ਦੀ। ਵੀਰ ਦਾ ਕੰਮ ਆ ਜੀ ਟਰੈਕਟਰਾਂ ਦਾ ਸੇਲ ਪਰਚੇਜ਼ ਦਾ। ਵੀਰ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਕੀ ਹਾਲ ਚਾਲ ਆ ਵੀਰੇ? ਹੋਰ ਜੀ?
ਵੀਰ ਜੀ, ਸਭ ਤੋਂ ਪਹਿਲਾਂ ਆਪਣੀ ਫਰਮ ਦਾ ਨਾਮ ਮਾੜਾ ਜਿਹਾ ਐਡਰੈਸ ਬੋਲ ਦਿਓ ਜੀ।
ਹਾਂ, ਭਲਵਾਨ ਟਰੈਕਟਰ ਵੀਰੇ ਆਪਣਾ, ਇਹ ਭਾਦਸੋਂ ਤੋਂ ਪਟਿਆਲਾ ਰੋਡ ਤੇ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਪੈ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ, ਪਟਿਆਲਾ ਰੋਂ ਵੀਹ ਕਿਲੋਮੀਟਰ ਆ ਤੇ ਭਾਦਸੋਂ ਸੱਤ ਅੱਠ ਕਿਲੋਮੀਟਰ ਆ।
ਕਿੰਨੇ ਕੁ ਟਰੈਕਟਰ ਖੜੇ ਨੇ ਜੀ ਆਪਣੇ ਕੋਲ ਸੇਲ ਵਾਲੇ ਜੀ?
ਟਰੈਕਟਰ ਆਪਾਂ ਰੱਖਦੇ ਆ ਵੀਰੇ, ਵੀਹ ਕੁ ਟਰੈਕਟਰ ਰੱਖਦੇ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਸਭ ਤੋਂ ਪਹਿਲਾਂ ਟਰੈਕਟਰ ਕੋਲ ਜੀ ਅੱਠ ਸੌ ਪਚਵੰਜਾ।
ਹਾਂ, ਇਹ ਸਵਰਾਜ ਅੱਠ ਸੌ ਪਚਵੰਜਾ ਵੀਰੇ, ਦੋ ਸਪੀਡ ਫੋਰ ਬਾਈ ਫੋਰ, ਦੋ ਹਜ਼ਾਰ ਉੱਨੀ ਮਾਡਲ ਆ ਬਾਈ ਇਹ।
ਠੀਕ ਹੈ, ਠੀਕ। ਇਹ ਉੱਨੀ ਮਾਡਲ ਆ।
ਹਾਂਜੀ ਹਾਂ, ਇਹ ਗਿਆਰਾਂ ਸੌ ਘੰਟਾ ਚੱਲਿਆ ਓਰੀਜਨਲ, ਨਾਲ ਦੇ ਟਾਇਰ ਆ ਵੀਰੇ, ਕਨੋਪੀ ਛਾਤੀ ਲੱਗੀ ਹੋਈ ਆ, ਡੈਕ ਲੱਗਿਆ ਤੇ ਬੰਪਰ।
ਠੀਕ। ਇਹ ਨੰਬਰ ਕਿੱਥੋਂ ਦਾ ਜੀ? ਠੀਕ ਹੈ,
ਨੰਬਰ ਪੰਜਾਬ ਹੀ ਨੇ ਸਾਰੇ ਆਪਣੇ ਕੋਲ, ਲੋਕਲ ਨੰਬਰ ਹੀ।
ਪੰਜਾਬ ਨੰਬਰ ਤੇ ਸਾਰੇ ਟੋਟਲ ਪੰਜਾਬ ਦੇ ਨੇ।
ਹਾਂ, ਸਾਰੇ ਪੰਜਾਬ ਨੰਬਰ ਨੇ, ਬਾਹਰਲਾ ਨੰਬਰ ਨਹੀਂ ਦਿੰਦੇ।
ਠੀਕ ਹੈ, ਠੀਕ।
ਕਿਤੇ ਚਾਬੀ ਨਹੀਂ ਟਰੈਕਟਰ ਦੇ ਹਜੇ ਵੀਰੇ, ਨਵੇਂ ਵਰਗਾ ਟਰੈਕਟਰ ਪਿਆ।
ਇਹ ਸਾਈਡ ਕਿਹੜੇ ਮੈਂ ਟੂ ਸਪੀਡ ਵਾਲਾ ਨਾ ਜੀ?
ਹਾਂ, ਟੂ ਸਪੀਡ ਆ, ਸਾਈਡ ਗੇਅਰ ਆ, ਫੋਰ ਬਾਈ ਫੋਰ ਆ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ।
ਠੀਕ ਹੈ, ਠੀਕ ਹੈ ਜੀ। ਫੋਰ ਬਾਈ ਫੋਰ ਆ ਤੇ ਟਾਇਰ ਤਾਂ ਨਾ।
ਇਹ ਆਪਾਂ ਸਾਢੇ ਕੁ ਸੱਤ ਲੱਖ ਦਾ ਕਹਿੰਦੇ ਆ, ਹਾਂਜੀ, ਤੇ ਦੇ ਦਾਂਗੇ ਸੱਤ ਲੱਖ ਤੀਹ ਕੁ ਹਜ਼ਾਰ ਦਾ।
ਠੀਕ ਹੈ, ਟਾਇਰ ਤਾਂ ਨਵੇਂ ਨੇ ਨਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਬਾਕੀ ਇੱਧਰ ਆ ਗਈ ਛੱਤੀ ਦੀ।
ਇਹ ਛੱਤੀ ਤੇ ਹਾਲੈਂਡ ਵੀਰੇ, ਇਹ ਥ੍ਰੀ ਸਪੀਡ ਆ, ਦੋ ਹਜ਼ਾਰ ਅੱਠ ਮਾਡਲ ਆ,
ਠੀਕ ਹੈ। ਥ੍ਰੀ ਸਪੀਡ ਦੋ ਹਜ਼ਾਰ ਅੱਠ ਮਾਡਲ
ਅੱਠ ਮਾਡਲ ਆ। ਹਾਂਜੀ, ਫਸਟ ਓਨਰ ਹੈ।
ਤੇ
ਇਹ ਵੀ ਟਾਇਰ ਦੇਖ ਲਓ, ਪਿਛਲੇ ਤਾਂ ਨਵੇਂ ਵਰਗੇ ਨੇ, ਮੁਰਲੇ ਅੱਧੇ ਕੁ ਟਾਇਰ ਆ ਤੇ ਚੰਗਾ, ਕੋਈ ਆਵਾਜ਼ ਨਹੀਂ।
ਹਾਂ, ਨਵੇਂ ਵਰਗੇ ਨੇ, ਸਹੀ ਗੱਲ ਹੈ ਜੀ। ਹਾਂ, ਮੁੱਲੇ ਹੋਣਗੇ ਸੱਠ ਪਰਸੈਂਟ।
ਹਾਂਜੀ, ਹੈਗੇ ਸੱਠ ਪੈਂਹਠ ਪੈਸੇ, ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ ਵੀਰੇ, ਚੰਗਾ ਟਰੈਕਟਰ ਪੂਰਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਾਪੀ ਕਾਗਜ਼ ਬਿਲਕੁਲ ਓਕੇ ਨੇ ਜੀ?
ਕਾਪੀ ਕਾਗਜ਼ ਓਕੇ ਨੇ, ਫਸਟ ਓਨਰ ਹੈ, ਇਹ ਵੀ ਕੈਸ਼ ਦਾ ਹੀ ਟਰੈਕਟਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੇ ਇਹ ਦੇ ਦਾਂਗੇ ਆਪਾਂ ਤਿੰਨ ਲੱਖ ਨੱਬੇ ਹਜ਼ਾਰ ਦਾ ਜੀ।
ਇਹਦੀ ਕੀ ਡਿਮਾਂਡ ਕਰਦੇ ਜੀ? ਤਿੰਨ ਨੱਬੇ ਦਾ।
ਹਾਂਜੀ ਹਾਂਜੀ, ਪੂਰਾ ਵਧੀਆ ਟਰੈਕਟਰ ਬਾਈ,
ਠੀਕ ਹੈ, ਠੀਕ ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ?
ਪੂਰਾ ਪੂਰਾ ਓਕੇ ਆ ਵੀਰੇ, ਪੂਰਾ ਵਧੀਆ ਟਰੈਕਟਰ।
ਠੀਕ ਠੀਕ ਹੈ।
ਤੇ ਇਹ ਆ ਗਿਆ ਪੰਜਾਹ ਪੰਜਾਹ ਡੀ।
ਪੰਜਾਹ ਪੰਜਾਹ ਡੀ ਜੌਂਡੀਅਰ, ਚੌਦਾਂ ਮਾਡਲ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਚਾਰੇ ਟਾਇਰ ਨਾਲ ਦੇ ਆ, ਮੁਰਲੇ ਹੋਣਗੇ ਅੱਧੇ ਕੁ ਪਚਵੰਜਾ ਪੈਸੇ, ਪਿਛਲੇ ਪੰਤਾਲੀ ਕੁ ਪੈਸੇ ਆ।
ਨਾਲ ਦੇ ਚਾਰੇ ਟਾਇਰ ਫਿਰ ਚੱਲੇ ਵਾ ਕਿੰਨੇ ਘੰਟੇ ਜੀ?
ਹਾਂ, ਚਾਰੇ ਟਾਇਰ ਨਾਲ ਦੇ ਆ, ਕਿਤੇ ਚਾਬੀ ਨਹੀਂ ਲੱਗੀ ਹੋਈ, ਚੱਲਿਆ ਪੱਚੀ ਸੌ ਘੰਟਾ ਚੱਲਿਆ ਬਾਈ।
ਪੱਚੀ ਸੌ ਘੰਟਾ ਚੱਲਿਆ ਹੋਇਆ ਜੀ।
ਹਾਂਜੀ ਹਾਂ, ਇਹ ਵੀ ਪੂਰਾ ਵਧੀਆ ਟਰੈਕਟਰ ਆ, ਚੰਗੇ ਹੀ ਟਰੈਕਟਰ ਲੈਂਦੇ ਆ ਬਾਈ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਕਿੰਨੀ ਡਿਮਾਂਡ ਕਰਨੀ ਆਪਾਂ ਇਹਦੀ?
ਇਹ ਦੇ ਦਾਂਗੇ ਆਪਾਂ ਬਾਈ ਤਿੰਨ ਲੱਖ ਨੱਬੇ ਕੁ ਹਜ਼ਾਰ ਦਾ ਇਹ ਦੇ ਦਾਂਗੇ।
ਤਿੰਨ ਨੱਬੇ ਦਾ।
ਹਾਂਜੀ, ਤਿੰਨ ਨੱਬੇ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਤੇ ਹੋਰ ਪੱਚੀ ਸੌ
ਇਹ ਆ ਗਿਆ ਛੱਤੀ ਸੌ ਫੋਰਡ, ਇਹ ਵੀ ਸਾਰਾ ਓਰੀਜਨਲ ਆ।
ਆਹ ਓਰੀਜਨਲ ਪੂਰਾ।
ਸ਼ੋ ਸ਼ੂ ਹਾਂਜੀ, ਆਲ ਓਰੀਜਨਲ ਆ, ਪਚਾਨਵੇਂ ਮਾਡਲ ਆ, ਪੰਜਾਬ ਨੰਬਰ ਆ।
ਠੀਕ, ਬਰਕਾਰ ਬਰਕੂਟ ਨਾਲ ਦੇ ਨੇ ਇਹਦੇ?
ਪਿਛਲੇ ਹਾਂ ਨਾਲ ਦੇ ਵੀਰੇ ਸਾਰੇ, ਸੀਟ ਵੀ ਨਾਲ ਦੀ ਆ।
ਠੀਕ ਹੈ, ਠੀਕ ਹੈ ਜੀ।
ਸੀਟ, ਮਰਗਾੜ, ਹੁੱਕ, ਸਲਾਂਸਰ ਤੋਂ ਲੈ ਕੇ ਸਾਰਾ ਕੁਝ ਨਾਲ ਦਾ ਹੈ।
ਇਹ ਫਿਰ ਇੰਜਣ ਗੇਅਰ ਕਿਵੇਂ ਹੈ ਜੀ ਇਹਦਾ?
ਪੂਰਾ ਵਧੀਆ ਟਰੈਕਟਰ ਆ ਇਹ। ਹਾਂਜੀ, ਇੰਜਣ ਗੇਅਰ ਦਾ ਪੂਰਾ ਵਧੀਆ ਵੀਰੇ ਇਹ।
ਇੰਜਣ ਗੇਅਰ ਕਿਵੇਂ ਹੈ ਜੀ ਟਰੈਕਟਰ ਦਾ? ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਇਹਦੀ ਆਪਾਂ ਡਿਮਾਂਡ ਕਰਦੇ ਹਾਂ ਡੇਢ ਲੱਖ ਰੁਪਇਆ।
ਡੇਢ ਲੱਖ ਰੁਪਈਆ।
ਉੱਨੀ ਸੌ ਪਚਾਨਵੇਂ ਮਾਡਲ ਆ ਇਹ।
ਇਹ ਸਵਰਾਜ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ।
ਹਾਂ ਜੀ, ਇਹ ਹੈਗਾ ਵੀਰੇ ਉੱਨੀ ਸੌ ਨੜਿਨਵੇਂ ਮਾਡਲ।
ਠੀਕ ਹੈ ਜੀ।
ਇਹ ਵੀ ਸਾਰਾ ਓਰੀਜਨਲ ਆ ਟਰੈਕਟਰ।
ਇਹ ਵੀ ਆਲ ਓਰੀਜਨਲ ਹੈ।
ਇਹਨਾਂ ਦੇ ਹਾਂ ਰੰਗ 'ਚ ਥੋੜੀ ਜਿਹੀ ਪ੍ਰੋਬਲਮ ਆਈ ਸੀ, ਰੰਗ ਇਹਨਾਂ ਦਾ ਨਹੀਂ ਵਧੀਆ ਆਇਆ ਜਦ ਇੰਨਾ।
ਹਾਂਜੀ, ਰੰਗ ਵੈਸੇ ਇਹਨਾਂ ਦੇ ਜਿੰਨੇ ਵੀ ਨੇ ਸਾਰਿਆਂ ਦੇ ਆਹੀ ਹਾਲ ਆ ਜੀ।
ਰੰਗ ਸਾਰਿਆਂ ਦਾ ਹੀ ਉੱਡ ਜਾਂਦਾ ਰੰਗ। ਹਾਂ, ਉਹ ਬਾਡੀ ਬੂਡੀ ਤੇ ਰੰਗ ਬਹੁਤ ਵਧੀਆ, ਮਗਰਾਟ ਪੂਰੇ ਵਧੀਆ ਨੇ, ਰਿਮ ਰੁਮ ਸਾਰਾ ਕੁਝ ਓਕੇ, ਇੰਜਣ ਗੇਅਰ ਦਾ ਪੂਰਾ ਵਧੀਆ, ਫਸਟ ਪਾਰਟੀ ਦਾ ਹੀ ਹੈ ਵੀ ਟਰੈਕਟਰ।
ਹਾਂਜੀ ਹਾਂਜੀ, ਸਹੀ ਗੱਲ ਹੈ। ਮੂਹਰੇ ਟਾਇਰ ਵੀ ਖਰੇ ਤਾਂ ਨਵੇਂ ਸੀਐਟ ਦੇ।
ਮੁਰਲੇ ਟਾਇਰ ਤਾਂ ਨਵੇਂ ਵਰਗੇ ਹੀ ਨੇ ਸੀ ਦੇ, ਤੇ ਪਿਛਲੇ ਪੰਤਾਲੀ ਕੁ ਪੈਸੇ।
ਠੀਕ, ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ ਹੈ ਇੱਕ ਲੱਖ ਪਚਾਸੀ ਹਜ਼ਾਰ ਜੀ।
ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂਜੀ, ਪੂਰਾ ਵਧੀਆ ਟਰੈਕਟਰ ਹੈ ਵੀ।
ਠੀਕ ਹੈ, ਠੀਕ ਹੈ ਜੀ।
ਤੇ ਇਹ ਆ ਗਿਆ ਪੰਜ ਸੌ ਪਚਾਸੀ।
ਪੰਜ ਸੌ ਪੰਜ ਸੌ ਪਚਾਸੀ।
ਹਾਂਜੀ, ਉੱਨੀ ਸੌ ਨੜਿਨਵੇਂ ਮਾਡਲ ਆ, ਚਾਰੇ ਟਾਇਰ ਨਵੇਂ ਆ ਗੁੱਡੀਅਰ ਦੇ, ਡਬਲ ਕਲੈਚ ਆ ਬਈ ਇਹ।
ਠੀਕ ਹੈ ਜੀ। ਇਹ ਡਬਲ ਕਲੱਚ ਹੋਇਆ ਬਾਈ?
ਹਾਂਜੀ, ਡਬਲ ਕਲੈਚ ਆ।
ਇਹ ਕੰਪਨੀ ਵੱਲੋਂ ਆਇਆ ਜਾਂ ਬਾਅਦ ਚੋਂ ਕਰਵਾਇਆ ਬੰਦੇ ਨੇ?
ਨਾ, ਕੰਪਨੀ ਵੱਲੋਂ, ਕੰਪਨੀ ਵੱਲੋਂ ਡਬਲ ਕਲੈਚ ਆ।
ਠੀਕ ਹੈ, ਠੀਕ ਹੈ ਜੀ।
ਇਹ ਵੀ ਪੂਰਾ ਵਧੀਆ ਟਰੈਕਟਰ ਚਲਾਵੇ ਚਲੂਵੇ ਦਾ ਕੋਈ ਆਵਾਜ਼ ਨਹੀਂ ਬਾਈ।
ਇੰਜਨ ਗੇਅਰ ਦਾ ਤਾਂ ਮਤਲਬ ਵੀ?
ਇੰਜਣ ਗੇਅਰ ਦਾ ਫੁੱਲ ਵਧੀਆ ਵੀਰੇ ਟਰੈਕਟਰ ਇਹ ਵੀ।
ਠੀਕ ਹੈ, ਠੀਕ ਹੈ ਜੀ।
ਇਹ ਦੋ ਲੱਖ ਪੰਤਾਲੀ ਹਜ਼ਾਰ ਦਾ ਕਹਿੰਦੇ ਆਪਾਂ।
ਦੋ ਪੰਤਾਲੀ ਦਾ ਜੀ।
ਹਾਂਜੀ, ਦੋ ਪੰਤਾਲੀ ਦਾ।
ਠੀਕ।
ਇਹ ਹੈਗਾ ਉੱਨੀ ਸੌ ਅਠਾਨਵੇਂ ਮਾਡਲ।
ਉੱਨੀ ਸੌ ਅਠਾਨਵੇਂ ਮਾਡਲ, ਚਾਰ ਸੌ ਪਝੱਤਰ।
ਹਾਂਜੀ, ਚਾਰ ਸੌ ਪਚੱਤਰ, ਉੱਨੀ ਸੌ ਅਠਾਨਵੇਂ ਮਾਡਲ ਆ। ਇਹਦੇ ਵੀ ਦੇਖ ਲਓ ਟਾਇਰ ਅੱਧੇ ਕੁ ਹੋਣਗੇ, ਤੇ ਚਲਾਵੇ ਚਲੂਵੇ ਦਾ ਇਹ ਵੀ ਪੂਰਾ ਵਧੀਆ ਆ, ਕੋਈ ਟੁੱਟ ਭੱਜ ਨਹੀਂ ਹੈਗੀ ਬਾਈ।
ਹਾਂਜੀ, ਇਹਦੇ ਹੈਗੇ ਨੇ, ਅੱਧੇ ਤਾਂ ਹੈਗੇ ਨੇ ਜੀ। ਠੀਕ ਹੈ, ਠੀਕ ਹੈ ਜੀ।
ਇਹ ਆਪਾਂ ਟਰੈਕਟਰ ਦੇ ਦਾਂ ਇੱਕ ਲੱਖ ਸੱਤਰ ਹਜ਼ਾਰ ਦਾ।
ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਕਰ ਦਾਂਗੇ। ਇਹ ਹੈਗਾ ਸਵਰਾਜ ਉੱਨੀ ਸੌ ਚੁਰਾਨਵੇਂ ਮਾਡਲ।
ਉੱਨੀ ਸੌ ਚੁਰਾਨਵੇਂ, ਸੱਤ ਸੌ ਪੈਂਤੀ।
ਹਾਂਜੀ, ਇਹਦੀ ਡਿਮਾਂਡ ਲੱਖ ਰੁਪਈਆ ਕਰਦੇ ਆ, ਬਾਕੀ ਹੋਰ ਕਰਦਾ ਕੋਈ ਨਹੀਂ।
ਠੀਕ ਹੈ ਜੀ।
ਮਗਰਾਟ ਦੁਬਾਰੇ ਲੱਗੇ ਹੋਇਆ ਤੇ ਸ਼ੋਅ ਸ਼ੂ ਦਾ ਸਾਰਾ ਓਰੀਜਨਲ ਆ, ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ।
ਮਰਗਾੜ ਲੱਗੇ ਹੋਏ ਨੇ ਜੀ। ਠੀਕ ਹੈ, ਠੀਕ ਹੈ। ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਹੈ ਜੀ।
ਹਾਂ, ਹੋਰ ਮਾੜਾ ਮੋਟਾ ਘੱਟ ਦੇ ਦਾਂਗੇ। ਇਹ ਖੜਾ ਉੱਨੀ ਸੌ ਚੁਰਾਨਵੇਂ ਮਾਡਲ, ਛੱਤੀ ਸੌ ਫੋਰਡ।
ਉੱਨੀ ਸੌ ਚੁਰਾਨਵੇਂ ਮਾਡਲ, ਇੱਕ ਹੋਰ ਫੋਰਡ ਆ ਗਿਆ।
ਹਾਂਜੀ, ਪਿਛਲੇ ਟਾਇਰ ਹੈਗੇ ਆ ਨੱਬੇ ਪੈਸੇ, ਹੁਣ ਪਚਾਸੀ ਪੈਸੇ, ਤੇ ਅਗਲੇ ਘਸੇ ਜਿਹੇ ਆ, ਇਹ ਪਾਉਣੇ ਸੀ ਅਸੀਂ ਬਾਈ, ਦੇਖਦੇ ਆ ਸ਼ਾਇਦ ਪਾ ਵੀ ਦਈਏ।
ਹਾਂ ਜੀ, ਹਾਂ ਜੀ। ਠੀਕ ਹੈ, ਠੀਕ
ਤੇ ਇੰਜਣ ਗੇਅਰ ਦਾ ਪੂਰਾ ਵਧੀਆ ਇਹ ਵੀ ਵੀਰੇ, ਚੁਰਾਨਵੇਂ ਮਾਡਲ ਆ, ਫਸਟ ਓਨਰ ਟਰੈਕਟਰ ਆ, ਪੰਜਾਬ ਨੰਬਰ ਹੈ ਇਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਆਪਾਂ ਕਹਿ ਰਹੇ ਹਾਂ ਇੱਕ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਠੀਕ।
ਹਾਂਜੀ ਹਾਂ, ਇੰਜਣ ਗੇਅਰ ਦਾ ਪੂਰਾ ਵਧੀਆ ਵੀਰੇ, ਫੁੱਲ ਵਧੀਆ ਟਰੈਕਟਰ, ਇਹ ਵੀ ਸਾਰਾ ਓਰੀਜਨਲ ਆ।
ਇੰਜਨ ਉਂਜਨ ਕਹਿੰਦਾ ਬਿਲਕੁਲ ਓਕੇ ਆ। ਠੀਕ ਹੈ, ਠੀਕ।
ਠੀਕ ਹੈ ਜੀ, ਟਰਾਲੀ ਪਾਉਣੀ ਹੈ ਵੀਰੇ?
ਹਾਂਜੀ, ਇਹਨੂੰ ਵੀ ਵਿੱਚ ਦਿਖਾ ਦਿੰਦੇ ਆਪਾਂ।
ਹਾਂ, ਦਿਖਾ ਦਿਓ, ਇੱਕੋ ਟਰਾਲੀ ਆ ਆਪਣੇ ਕੋਲ। ਇਹ ਇਹ ਬਾਈ ਸਾਢੇ ਛੇ ਗਿਆਰਾਂ।
ਇਹ ਕਿੰਨੇ? ਬਾਰਾਂ ਸਾਢੇ ਛੇ ਜੀ, ਸਾਢੇ ਛੇ ਗਿਆਰਾਂ ਜੀ।
ਹਾਂ, ਵਧੀਆ ਹੈਵੀ ਟਰਾਲੀ ਹੈ, ਜਿਵੇਂ ਮਿੱਟੀ ਮੁੱਟੀ ਵਾਲੇ ਨੇ ਕਿਸੇ ਵੀਰ ਨੇ ਲੈਣੀ ਹੋਵੇ।
ਠੀਕ ਹੈ। ਬਈ ਮੈਨੂੰ ਕਿੰਨਾ ਜੀ ਇਹਦੇ ਵਿੱਚ?
ਵਜਨ ਹੈਗੀ ਬਾਈ ਤੇਈ ਕੁਆਂਟਲ ਦੀ।
ਬਾਈ ਦੀ ਕੁਆਂਟਲ ਦੀ ਜੀ।
ਹਾਂ, ਪੂਰੀ ਸਾਫ ਆ, ਟਾਇਰ ਟੂਰ ਬੇਦਾਗ ਨੇ, ਜੈਕ ਵਾਲੀ ਟਰਾਲੀ ਹੈ, ਲਿਫਟ ਵਾਲੀ, ਤੇ ਬੈੱਡ ਬੁੱਡ ਪੂਰਾ ਵਧੀਆ ਬਾਈ।
ਜੈਕ ਜੁੱਕ ਪੂਰਾ। ਠੀਕ ਹੈ, ਠੀਕ ਹੈ। ਜੈਕ ਕਿੰਨੇ ਟਨ ਵਾਲਾ ਲੱਗੇ ਵੀਰੇ, ਇਹਨੂੰ ਪਤਾ ਕੁਛ?
ਪੱਟਾਂ ਐ ਨਹੀਂ ਪਤਾ ਵੀਰੇ ਕਿੰਨੇ ਟਨ ਵਾਲਾ ਜਾਣੀ, ਉਹ ਵਧੀਆ ਹੈਵੀ ਲੱਗਿਆ ਹੋਇਆ, ਟਾਇਰ ਟੂਰ ਵਧੀਆ ਨੇ।
ਠੀਕ ਹੈ, ਟਾਇਰ ਟੂਰ ਵਧੀਆ ਨੇ ਹਨਾ ਜੀ। ਠੀਕ।
ਇਹ ਆਪਾਂ ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਕਰਦੇ ਹਾਂ, ਹੋਰ ਬਾਕੀ ਮਾਣ ਤਾਣ ਕਰ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਦੇਣੇ ਆ, ਬਾਕੀ ਮੰਨ ਕਰ।
ਤੇ ਇੱਧਰ?
ਇੱਕ ਆਪਣਾ ਰੂਟਾਵੀਟਰ ਖੜਾ ਹੈ, ਜੇ ਕਿਸੇ ਵੀਰ ਨੇ ਲੈਣਾ ਹੋਵੇ, ਇਹ ਵੀ ਧੀਮਾ ਆਂਦਾ ਰੂਟਾਵੀਟਰ ਆ, ਸੱਤ ਫੁੱਟਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਆਪਾਂ ਦੇ ਦਾਂਗੇ ਪੰਜਾਹ ਹਜ਼ਾਰ ਦਾ ਵੀਰੇ।
ਪੰਜਾਹ ਹਜ਼ਾਰ ਦਾ।
ਹਾਂ, ਪਿੱਛੇ ਇਹਦੇ ਬੇਲਰ ਬੂਲਰ ਜਿਹਾ ਲੱਗਿਆ ਹੈ।
ਪਿੱਛੇ ਬੇਲ ਪਿੱਛੇ ਬੇਲਰ ਅਗਲੇ ਦਿਖਾ ਦੇ।
ਹਾਂ, ਪਿੱਛੋਂ ਦਿਖਾ ਦੇ ਵੀਰੇ ਮਾੜਾ ਜਿਹਾ। ਮਸ਼ੀਨ ਮਸ਼ੂਨ ਪੂਰੀ ਸਾਫ਼ ਆ ਵਿੱਚੋਂ। ਹਾਂਜੀ, ਇਹ ਜਾਣੀ ਬਾਹਰ ਖੜਨ ਕਰਕੇ ਹੀ ਉਹ ਹੋਈ ਪਈ ਆ, ਉਹ ਵਧੀਆ ਵਿੱਚੋਂ।
ਠੀਕ ਹੈ, ਠੀਕ ਹੈ ਜੀ।
ਹਾਂ, ਕੋਈ ਟੁੱਟ ਪੰਜਾਹ ਹਜ਼ਾਰ ਦੇ ਦੇ ਦਾਂਗੇ ਵੀਰੇ।
ਪੰਜਾਹ ਹਜ਼ਾਰ ਦਾ ਇਹ ਦੇ ਦੇਣਾ ਆਪਾਂ ਨੇ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਠੀਕ ਹੈ ਜੀ।
ਬਾਕੀ ਜੀ ਆਪਣੇ ਕੰਟੈਕਟ ਨੰਬਰ ਬੋਲ ਦਿਓ ਆਪਣੇ ਚੈਨਲ ਤੇ।
ਹਾਂਜੀ ਵੀਰੇ, ਆਪਣਾ ਫੋਨ ਨੰਬਰ ਹੈਗਾ ਨੜਿਨਵੇਂ ਦੋ ਸੌ ਉੱਨੀ ਟ੍ਰਿਪਲ ਜ਼ੀਰੋ ਬਾਈ।
ਠੀਕ ਹੈ, ਠੀਕ ਹੈ ਜੀ।
ਤੇ ਇੱਕ ਨੰਬਰ ਹੋਰ ਬੋਲ ਦਿੰਦੇ ਆਪਾਂ, ਬਿਆਸੀ ਛੇ ਸੌ ਪੰਤਾਲੀ ਬਿਆਲੀ ਜ਼ੀਰੋ ਚੁਤਾਲੀ। ਇਹ ਲਾਡੀ ਦਾ ਵੀਰੇ, ਦੂਆ ਨੰਬਰ ਮੇਰਾ।
ਠੀਕ ਹੈ। ਹਾਂਜੀ ਵੀਰੋ, ਇਹ ਸੀ ਬਾਈ ਦੇ ਕੰਟੈਕਟ ਨੰਬਰ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਆਪਾਂ ਨੂੰ ਕੀਮਤੀ ਸਮਾਂ ਟਾਈਮ ਦਿੱਤਾ ਜੀ।
ਕੋਈ ਨਹੀਂ, ਕੋਈ ਨਹੀਂ ਵੀਰੇ, ਕੋਈ ਗੱਲ ਨਹੀਂ, welcome ਵੀਰੇ, welcome.
ਹਾਂਜੀ ਵੀਰੋ, ਤੁਸੀਂ ਕੰਟੈਕਟ ਕਰਕੇ ਆ ਕੇ ਬਾਈ ਨਾਲ ਦੇਖ ਕੇ ਆਪਣਾ ਪਰਖ ਕੇ ਟਰੈਕਟਰ ਲਿਜਾ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਾ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।